ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਆਈਪੀਐਲ ਦੇ ਖਤਮ ਹੋਣ ਤੋਂ ਬਾਅਦ ਕ੍ਰਿਕਟ ਜਗਤ ਤੋਂ ਬੁਰੀ ਖਬਰ। ਰੇਲ ਗੱਡੀ 'ਚ ਤਿੰਨ ਘੰਟੇ ਤੜਫਦਾ ਰਿਹਾ ਪੰਜਾਬ ਦਾ ਕ੍ਰਿਕਟਰ, ਇਲਾਜ ਨਾ ਮਿਲਣ ਕਰਕੇ ਹੋਈ ਮੌਤ। ਯੂਪੀ ਦੇ ਮਥੁਰਾ ਵਿੱਚ ਪੰਜਾਬ ਦੇ ਦਿਵਿਆਂਗ ਕ੍ਰਿਕਟ ਖਿਡਾਰੀ ਵਿਕਰਮ ਸਿੰਘ ਦੀ ਮੌਤ ਹੋ ਗਈ। ਉਹ ਛੱਤੀਸਗੜ੍ਹ ਐਕਸਪ੍ਰੈਸ ਵਿੱਚ ਸਵਾਰ ਸਨ। ਉਹ ਪੰਜ ਜੂਨ ਨੂੰ ਗਵਾਲੀਅਰ ਵਿੱਚ ਹੋਣ ਵਾਲੇ national wheelchair cricket tournament ਵਿੱਚ ਭਾਗ ਲੈਣ ਜਾ ਰਹੇ ਸਨ। ਵਿਕਰਮ ਸਿੰਘ ਬੁੱਧਵਾਰ ਸਵੇਰੇ ਸਾਢੇ ਚਾਰ ਵਜੇ ਨਿਜ਼ਾਮੁਦੀਨ ਸਟੇਸ਼ਨ ਤੋਂ ਟ੍ਰੇਨ ਵਿੱਚ ਸਵਾਰ ਹੋਏ। ਇਸ ਤੋਂ ਬਾਅਦ ਉਹਨਾਂ ਦੀ ਤਬੀਅਤ ਅਚਾਨਕ ਖਰਾਬ ਹੋ ਗਈ। ਉਹਨਾਂ ਦੇ ਸਾਥੀ ਖਿਡਾਰੀਆਂ ਨੇ ਰੇਲਵੇ ਹੈਲਪਲਾਈਨ ਤੋਂ ਮਦਦ ਮੰਗੀ, ਪਰ ਮਥੁਰਾ ਪਹੁੰਚਣ ਤੋਂ ਪਹਿਲਾਂ ਟ੍ਰੇਨ ਡੇਢ ਘੰਟਾ ਲੰਬੇ ਸਮੇਂ ਲਈ ਖੜ੍ਹੀ ਰਹੀ। ਅੰਤ ਵਿੱਚ ਉਹਨਾਂ ਦੀ ਜਾਨ ਚਲੀ ਗਈ। ਸਾਥੀਆਂ ਨੇ ਦਾਅਵਾ ਕੀਤਾ ਕਿ ਰੇਲਵੇ ਕੰਟਰੋਲ ਰੂਮ ਨੂੰ ਜਾਣਕਾਰੀ ਦੇਣ ਦੇ ਬਾਵਜੂਦ ਤਕਰੀਬਨ ਤਿੰਨ ਘੰਟੇ ਤੱਕ ਇਲਾਜ ਨਹੀਂ ਮਿਲਿਆ, ਜਿਸ ਕਰਕੇ ਮੌਤ ਹੋਈ। ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਹਾਊਸ ਵਿੱਚ ਰਖਵਾਇਆ ਹੈ ਅਤੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ। ਪਰਿਵਾਰ ਦੇ ਆਉਣ ਤੋਂ ਬਾਅਦ ਲਾਸ਼ ਸੌਂਪ ਦਿੱਤੀ ਜਾਵੇਗੀ। ਪੰਜਾਬ ਟੀਮ ਦੇ ਗਿਆਰਾਂ ਖਿਡਾਰੀਆਂ ਦੇ ਨਾਲ ਗਵਾਲੀਅਰ ਜਾ ਰਹੇ ਸਨ ਵਿਕਰਮ ਸਿੰਘ, ਜੋ ਪੰਜਾਬ ਦੇ ਅਹਿਮ ਅਹਿਮਦਗੜ੍ਹ ਮੰਡੀ ਦੇ ਪੇਹੜੀ ਪਿੰਡ ਦੇ ਰਹਿਣ ਵਾਲੇ ਸਨ। ਉਹਨਾਂ ਦੇ ਨਾਲ ਪੰਜਾਬ ਟੀਮ ਤੋਂ ਪਵਨ, ਰਾਜਾ, ਨਿਰਮਲ ਅਤੇ ਪ੍ਰਵੀਨ ਵੀ ਸਨ। ਪਵਨ ਨੇ ਦੱਸਿਆ ਕਿ ਪੰਜ ਜੂਨ ਤੋਂ ਗਵਾਲੀਅਰ ਵਿੱਚ national wheelchair cricket tournament ਹੈ। ਉਹ ਆਪਣੇ ਪੰਜ ਸਾਥੀਆਂ ਦੇ ਨਾਲ ਬੁੱਧਵਾਰ ਸਵੇਰੇ ਸਾਢੇ ਚਾਰ ਵਜੇ ਦਿੱਲੀ ਦੇ ਨਿਜ਼ਾਮੁਦੀਨ ਸਟੇਸ਼ਨ ਤੋਂ ਛੱਤੀਸਗੜ੍ਹ ਐਕਸਪ੍ਰੈਸ ਦੇ ਦਿਵਿਆਂਗ ਲਈ ਮਿਆਰਤ ਵਾਲੇ ਕੋਚ ਵਿੱਚ ਬੈਠੇ ਸਨ। ਨਿਜ਼ਾਮੁਦੀਨ ਸਟੇਸ਼ਨ ਤੋਂ ਟ੍ਰੇਨ ਅਗਲੇ ਸਟੇਸ਼ਨ ਤੇ ਪਹੁੰਚੀ ਸੀ। ਉਸ ਵੇਲੇ ਵਿਕਰਮ ਸਿੰਘ ਦੀ ਤਬੀਅਤ ਖਰਾਬ ਹੋਣ ਲੱਗੀ। ਉਹਨਾਂ ਦੇ ਸਰੀਰ ਤੋਂ ਪਸੀਨਾ ਆਉਣ ਲੱਗਾ, ਘਬਰਾਹਟ ਅਤੇ ਬੇਚੈਨੀ ਹੋਣ ਲੱਗੀ। ਸਾਥੀਆਂ ਨੇ ਚਾਰ ਅਠਵੰਜਾ ਵਜੇ ਰੇਲਵੇ ਦੇ ਇੱਕ ਸੌ ਉਨਤਾਲੀ ਨੰਬਰ ਤੇ ਫੋਨ ਕਰਕੇ ਇਲਾਜ ਦੀ ਇਲਾਜ ਲਈ ਮਦਦ ਮੰਗੀ। ਰੇਲਵੇ ਵੱਲੋਂ ਪੰਜ ਵਜੇ ਫੋਨ ਆਇਆ ਤੇ ਦੱਸਿਆ ਕਿ ਤੁਹਾਡੇ ਸਾਥੀ ਨੂੰ ਮਥੁਰਾ ਜੰਕਸ਼ਨ ਤੇ ਇਲਾਜ ਮਿਲੇਗਾ, ਪਰ ਮਥੁਰਾ ਸਟੇਸ਼ਨ ਤੋਂ ਪਹਿਲਾਂ ਅਚਾਈ ਸਟੇਸ਼ਨ ਤੇ ਸਿਗਨਲ ਨਾ ਮਿਲਣ ਕਾਰਨ ਟ੍ਰੇਨ ਡੇਢ ਘੰਟੇ ਲਈ ਖੜ੍ਹੀ ਰਹੀ। ਇਸ ਕਾਰਨ ਵਿਕਰਮ ਦੀ ਤਬੀਅਤ ਹੋਰ ਖਰਾਬ ਹੋ ਗਈ। ਮਥੁਰਾ ਜੰਕਸ਼ਨ ਤੇ ਟ੍ਰੇਨ ਸਵੇਰੇ ਅੱਠ ਦਸ ਵਜੇ ਪਹੁੰਚੀ, ਜਦੋਂ ਰੇਲਵੇ ਦੇ ਡਾਕਟਰਾਂ ਨੇ ਵਿਕਰਮ ਦੀ ਜਾਂਚ ਕੀਤੀ, ਪਰ ਉਸ ਸਮੇਂ ਤੱਕ ਵਿਕਰਮ ਦੀ ਮੌਤ ਹੋ ਚੁੱਕੀ ਸੀ। ਇਸ ਤੋਂ ਬਾਅਦ ਵਿਕਰਮ ਦੇ ਸਾਰੇ ਸਾਥੀ ਜੰਕਸ਼ਨ ਤੇ ਉਤਰ ਗਏ। ਸਾਥੀ ਕ੍ਰਿਕਟਰਾਂ ਦਾ ਕਹਿਣਾ ਸੀ ਕਿ ਜੇ ਸਮੇਂ ਸਿਰ ਇਲਾਜ ਮਿਲ ਜਾਂਦਾ ਤਾਂ ਉਹ ਬਚਾਇਆ ਜਾ ਸਕਦਾ ਸੀ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।